ਤਾਂ ਅੱਜ ਸਿੱਧੂ ਮੂਸੇਵਾਲੇ ਦਾ ਜਨਮ ਦਿਨ ਹੈ, ਜਿਸ ਦੌਰਾਨ ਮਾਂ ਚਰਨ ਕੌਰ ਦੇ ਵੱਲੋਂ ਆਪਣੇ ਪੁੱਤ ਨੂੰ ਯਾਦ ਕਰਦਿਆਂ ਭਾਵੁਕ ਪੋਸਟ ਸਾਂਝੀ ਕੀਤੀ ਗਈ ਹੈ। ਦੱਸ ਦਈਏ ਕਿ ਸਿੱਧੂ ਮੂਸੇਵਾਲਾ ਨੂੰ ਭਾਵੇਂ ਦੁਨੀਆ ਤੋਂ ਗਏ ਤਿੰਨ ਸਾਲ ਹੋ ਗਏ ਨੇ, ਪਰ ਅੱਜ ਵੀ ਉਹ ਆਪਣੇ ਚਾਹਣ ਵਾਲਿਆਂ ਦੇ ਦਿਲਾਂ ਦੇ ਵਿੱਚ ਰਾਜ ਕਰਦਾ ਹੈ। ਤਾਂ ਇਸ ਮੌਕੇ ਸਿੱਧੂ ਦੇ ਤਿੰਨ ਗੀਤਾਂ ਦੀ ਐਲਬਮ ਮੂਸ ਪ੍ਰਿੰਟ ਦੇ ਨਾਮ ਨਾਲ ਰਿਲੀਜ਼ ਹੋਈ ਹੈ। ਇਸ ਨੂੰ ਲੈ ਕੇ ਪਿਤਾ ਬਲਕੌਰ ਸਿੰਘ ਨੇ ਦੱਸਿਆ ਕਿ ਮੌਤ ਤੋਂ ਪਹਿਲਾਂ ਸਿੱਧੂ ਖੁਦ ਦੇ ਮੇਰੇ ਅਤੇ ਆਪਣੀ ਮਾਂ ਦੇ ਜਨਮ ਦਿਨ ਦੇ ਉੱਤੇ ਗੀਤ ਰਿਲੀਜ਼ ਕਰਦਾ ਸੀ। ਤਾਂ ਇਸ ਐਲਬਮ ਨੂੰ ਰਿਲੀਜ਼ ਕਰਨ ਦੇ ਪਿੱਛੇ ਵੀ ਇਹ ਮਕਸਦ ਹੈ ਕਿ ਸਿੱਧੂ ਵੱਲੋਂ ਚਲਾਇਆ ਗਿਆ ਇਹ ਸਿਲਸਿਲਾ ਰੁਕੇ ਨਾ। ਤਾਂ ਉਸਦੇ ਪਿਤਾ ਨੇ ਕਿਹਾ ਹੈ ਕਿ ਹਰ ਜਨਮ ਦਿਨ ਦੇ ਉੱਤੇ ਸਿੱਧੂ ਦੇ ਫੈਨਸ ਨੂੰ ਕੁਝ ਨਵਾਂ ਮਿਲਦਾ ਰਹੇ, ਤਾਂ ਇਸ ਲਈ ਇਹ ਕੋਸ਼ਿਸ਼ ਜਾਰੀ ਰਹੇਗੀ ਕਿ ਸਿੱਧੂ ਦੇ ਜਿੰਨੇ ਵੀ ਗੀਤ ਰਿਕਾਰਡ ਨੇ, ਉਹਨਾਂ ਨੂੰ ਹੌਲੀ-ਹੌਲੀ ਰਿਲੀਜ਼ ਕੀਤਾ ਜਾ ਰਿਹਾ ਹੈ। ਤਾਂ ਇਸ ਐਲਬਮ 'ਚ ਵੀ ਸਿੱਧੂ ਨੂੰ ਚਾਹਣ ਵਾਲਿਆਂ ਨੂੰ ਉਹੀ ਮਿਲੇਗਾ ਜੋ ਸਿੱਧੂ ਤੋਂ ਉਸਦੇ ਜਿਉਂਦੇ ਜੀ ਚਾਹੁੰਦੇ ਸੀ। ਤਾਂ ਸਿੱਧੂ ਮੂਸੇਵਾਲਾ ਦੇ ਕਤਲ ਤੋਂ ਬਾਅਦ ਉਹਨਾਂ ਦੇ ਅੱਠ ਗੀਤ ਰਿਲੀਜ਼ ਹੋਏ ਨੇ, ਤਾਂ ਉਹਨਾਂ ਦੇ ਸਾਰੇ ਗੀਤਾਂ ਨੂੰ ਪਹਿਲਾਂ ਵਾਂਗ ਹੀ ਪ੍ਰਸਿੱਧੀ ਮਿਲੀ ਹੈ। ਤਾਂ ਇਹ ਸਾਰੇ ਗਾਣੇ ਉਸਦੇ ਅਧਿਕਾਰਤ ਅਕਾਊਂਟ ਦੇ ਉੱਤੇ ਰਿਲੀਜ਼ ਕੀਤੇ ਗਏ ਨੇ। ਤਾਂ ਦੱਸ ਦਈਏ ਕਿ ਐਲਬਮ ਦਾ ਪੋਸਟਰ ਇੰਸਟਾਗ੍ਰਾਮ ਦੇ ਉੱਤੇ ਰਿਲੀਜ਼ ਕੀਤਾ ਗਿਆ ਹੈ ਤੇ ਇਸ ਪੋਸਟਰ ਨੂੰ ਹੁਣ ਤੱਕ ਇੱਕ ਪੁਆਇੰਟ ਤਿੰਨ ਮਿਲੀਅਨ ਤੋਂ ਵੱਧ ਲੋਕਾਂ ਨੇ ਪਸੰਦ ਕੀਤਾ ਹੈ। ਤੇ ਇਸ ਐਲਬਮ ਦੇ ਵਿੱਚ ਤਿੰਨ ਗਾਣੇ ਟ੍ਰਿਪਲ ਏਟ ਨੇਲਸ ਅਤੇ ਟੇਕ ਨੋਟਸ ਸ਼ਾਮਿਲ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਸ਼ੁਭਦੀਪ ਉਰਫ ਸਿੱਧੂ ਮੂਸੇਵਾਲੇ ਦਾ ਜਨਮ ਗਿਆਰਾਂ ਜੂਨ ਉੱਨੀ ਸੌ ਤਰਾਨਵੇਂ ਨੂੰ ਮਾਨਸਾ ਜ਼ਿਲ੍ਹੇ ਦੇ ਪਿੰਡ ਮੂਸਾ ਦੇ ਵਿੱਚ ਹੋਇਆ ਸੀ। ਤਾਂ ਉਨੱਤੀ ਮਈ ਦੋ ਹਜ਼ਾਰ ਬਾਈ ਨੂੰ ਮਾਨਸਾ ਦੇ ਪਿੰਡ ਜਵਾਹਰ ਕੇਵ ਦੇ ਵਿੱਚ ਸਿੱਧੂ ਮੂਸੇਵਾਲੇ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ। ਤਾਂ ਅੱਜ ਆਪਣੇ ਪੁੱਤ ਦੇ ਜਨਮ ਦਿਨ ਦੇ ਉੱਤੇ ਮਾਂ ਦੇ ਵੱਲੋਂ ਭਾਵੁਕ ਪੋਸਟ ਸਾਂਝੀ ਕੀਤੀ ਗਈ ਹੈ, ਜਿਸ ਦੇ ਵਿੱਚ ਉਹਨਾਂ ਨੇ ਲਿਖਿਆ ਹੈ ਕਿ ਅੱਜ ਦੇ ਦਿਨ ਕੋਈ ਵੀ ਸ਼ਬਦ ਕਾਫੀ ਨਹੀਂ ਲੱਗਦੇ, ਤੈਨੂੰ ਗੁਆਉਣ ਦੇ ਦਰਦ ਨੂੰ ਮੈਂ ਹਰ ਰੋਜ਼ ਆਪਣੇ ਨਾਲ ਲੈ ਕੇ ਫਿਰਦੀ ਹਾਂ। ਤਾਂ ਦੁਨੀਆ ਅੱਜ ਵੀ ਤੈਨੂੰ ਯਾਦ ਕਰਦੀ ਹੈ, ਪਰ ਇੱਕ ਮਾਂ ਵਜੋਂ ਮੈਂ ਉਹ ਪਲ ਯਾਦ ਕਰਦੀ ਹਾਂ ਜੋ ਸਿਰਫ ਸਾਡੇ ਦਰਮਿਆਨ ਸਨ। ਤੂੰ ਸਵੇਰੇ ਕਿਵੇਂ ਬੁਲਾਉਂਦਾ ਸੀ, ਰਾਤ ਨੂੰ ਗੱਲਾਂ ਕਰਦਾ ਸੀ। ਤੇਰੀਆਂ ਮਨਪਸੰਦ ਚੀਜ਼ਾਂ ਹੁਣ ਉਹ ਕਦੇ-ਕਦੇ ਮੇਰੇ ਇਕੱਲੇਪਨ ਦਾ ਸਹਾਰਾ ਬਣਦੀਆਂ ਨੇ। ਤੇਰੀ ਅਨਮੋਲ ਜ਼ਿੰਦਗੀ ਲੋਕਾਂ ਨੇ ਸਾਥੋਂ ਖੋਹ ਲਈ ਹੈ, ਜਿਹਦੇ ਇਨਸਾਫ ਦੇ ਲਈ ਅੱਜ ਵੀ ਅਸੀਂ ਕਾਨੂੰਨ ਦੀ ਮਾਰ ਝੱਲ ਰਹੇ ਹਾਂ। ਪਰ ਪੁੱਤ, ਮੇਰੇ ਬੱਚੇ ਤੋਂ ਸਿੱਧੂ ਮੂਸੇਵਾਲਾ ਬਣਨ ਤੱਕ ਜੋ ਹਿੱਸਾ ਸਿਰਫ ਮੇਰਾ ਤੇ ਮੇਰੇ ਪੁੱਤ ਦਾ ਸੀ, ਉਹ ਮੈਂ ਸਦਾ ਆਪਣੇ ਮਨ ਦੇ ਵਿੱਚ ਸਾਂਭ ਰੱਖਾਂਗੀ। ਤਾਂ ਜਨਮ ਦਿਨ ਮੁਬਾਰਕ ਪੁੱਤ, ਮਾਂ। ਤਾਂ ਸਿੱਧੂ ਮੂਸੇਵਾਲਾ ਦੇ ਜਨਮ ਦਿਨ ਦੇ ਉੱਤੇ ਉਸ ਦੀ ਮਾਂ ਦੇ ਵੱਲੋਂ ਭਾਵੁਕ ਪੋਸਟ ਸਾਂਝੀ ਕੀਤੀ ਗਈ ਹੈ, ਜਿਸ ਦੇ ਵਿੱਚ ਉਹਨਾਂ ਨੇ ਆਪਣਾ ਦਰਦ ਬਿਆਨ ਕੀਤਾ ਹੈ।